ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh PATTI। ਅੱਜ ਆਪਾਂ ਥੋੜ੍ਹੀ ਨੀਂਦ ਬਾਰੇ ਗੱਲ ਕਰਦੇ ਹਾਂ, ਕਿਉਂਕਿ ਨੀਂਦ ਦਾ ਪੂਰੀ ਮਾਤਰਾ ਦੇ ਵਿੱਚ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਨੀਂਦ ਦੇ ਨਾਲ ਸਾਡੇ ਜੋ ਸਟਰੈਸ ਨਾਲ ਜਾਂ ਕੰਮਕਾਜ ਕਰਨ ਨਾਲ ਸਾਡੇ ਸਰੀਰ ਦੇ ਅੰਦਰ ਜੋ ਸਟਰੈਸ ਜਾਂ ਕੋਈ ਐਂਟੀਆਕਸੀਡੈਂਟ ਸਟਰੈਸ ਜਿਹੜੀਆਂ ਹੁੰਦੀਆਂ ਨੇ ਜਾਂ ਕੋਈ ਮਤਲਬ ਇਹਨਾਂ ਦੇ ਵਿੱਚ ਕਾਫੀ ਸਾਡੇ ਜਿਹੜੇ ਸੈੱਲਜ਼ ਨੇ ਜਾਂ ਬਾਡੀ ਦੇ ਅੰਦਰ ਟੁੱਟ ਭੱਜ ਜਿਹੜੀ ਹੁੰਦੀ ਹੈ, ਉਹਦੇ ਤੋਂ ਰਿਕਵਰੀ ਹੁੰਦੀ ਹੈ। ਇਸ ਕਰਕੇ ਨੀਂਦ ਲੈਣੀ ਬਹੁਤ ਜ਼ਰੂਰੀ ਹੈ, ਚੰਗੀ। ਹੁਣ ਉਹਦੇ ਵਿੱਚ ਅੱਜ ਕਿਤੇ ਵੇਖਿਆ ਜਾਵੇ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਤਾਂ ਕਾਫੀ ਲੋਕ ਨੇ ਜਿਹੜੇ ਨੀਂਦ ਪੂਰੀ ਨਾ ਲੈ ਸਕਣ ਦੀਆਂ ਸਮੱਸਿਆਵਾਂ ਨੇ ਜਿਹੜੀਆਂ, ਉਹਨਾਂ ਤੋਂ ਪੀੜਤ ਨੇ ਕਿਸੇ ਨਾ ਕਿਸੇ ਕਾਰਨ। ਹਾਲਾਂਕਿ ਵਧੀਆ ਨੀਂਦ ਵਾਸਤੇ ਕਈ ਤਰ੍ਹਾਂ ਦੀਆਂ ਥੈਰੇਪੀਜ਼ ਦੀ ਲੋੜ ਹੁੰਦੀ ਹੈ, ਪਰ ਉਹਨਾਂ ਦੇ ਵਿੱਚੋਂ ਕੁਝ ਥੈਰੇਪੀਜ਼ ਇੱਕ ਹੁੰਦੀ ਆ ਕਿਤਾਬ ਪੜ੍ਹਨੀ ਸੌਣ ਤੋਂ ਪਹਿਲਾਂ, ਕੋਈ ਚੰਗਾ ਸਾਹਿਤ, ਲਿਟਰੇਚਰ ਰੀਡ ਕਰਨਾ। ਕੀ ਉਹ ਤੁਹਾਡੀ ਨੀਂਦ ਲੈਣ ਦੇ ਵਿੱਚ ਹੈਲਪ ਕਰ ਸਕਦਾ, ਚੰਗੀ ਵਧੀਆ ਨੀਂਦ ਦੇ ਵਿੱਚ? ਉਹਦੇ ਬਾਰੇ ਥੋੜ੍ਹੀ ਗੱਲ ਕਰਦੇ ਹਾਂ ਆਪਾਂ, ਕਿਉਂਕਿ ਆਪਣੇ ਸੌਣ ਦੇ ਰੂਟੀਨ ਵਿੱਚ ਇੱਕ ਕਿਤਾਬ ਪੜ੍ਹਨ ਦਾ ਨੂੰ ਸ਼ਾਮਲ ਕਰਨ ਨਾਲ ਸਾਨੂੰ ਜਲਦੀ ਨੀਂਦ ਆਉਣ ਦੇ ਵਿੱਚ, ਸਾਡੀ ਸਟਰੈਸ ਜਾਂ ਤਣਾਅ ਜਿਹੜਾ ਹੈਗਾ ਉਹਨੂੰ ਘਟਾਉਣ ਦੇ ਵਿੱਚ ਅਤੇ ਯਾਦਦਾਸ਼ਤ ਜਿਹੜੀ ਸਾਡੀ ਆ ਉਹਦੇ ਵਿੱਚ ਵੀ ਸੁਧਾਰ ਹੋ ਸਕਦਾ। ਇਹ ਇੱਕ ਆਰਾਮ ਕਰਨ ਦਾ ਇੱਕ ਸ਼ਾਂਤ ਤਰੀਕਾ ਹੁੰਦਾ ਨੀਂਦ ਜਿਹੜੀ ਹੈ, ਜੋ ਸਾਡੇ ਸਰੀਰ ਨੂੰ ਸੰਕੇਤ ਦਿੰਦਾ ਕਿ ਆਰਾਮ ਕਰਨ ਦਾ ਸਮਾਂ ਆ ਗਿਆ, ਜਦੋਂ ਨੀਂਦ ਆਉਂਦੀ ਹੈ। ਅਤੇ ਜਦੋਂ ਅਸੀਂ ਕਿਤਾਬ ਉਸ ਸਮੇਂ ਪੜ੍ਹਦੇ ਹਾਂ, ਉਹ ਕਿੰਨੀ ਹੈਲਪਫੁਲ ਹੋ ਸਕਦੀ ਹੈ, ਕਿਉਂਕਿ ਸੌਣਾ, ਨੀਂਦ ਲੈਣੀ ਜਿਹੜੀ ਸਿਹਤਮੰਦ ਨੀਂਦ 7-8 ਘੰਟੇ, ਉਹ ਬਹੁਤ ਹੀ ਜ਼ਰੂਰੀ ਆ ਹਰੇਕ ਵਿਅਕਤੀ ਵਾਸਤੇ। ਹਾਲਾਂਕਿ ਅਕੋਰਡਿੰਗ ਟੂ ਏਜ ਇਹ ਵੇਰੀ ਹੁੰਦੀ ਹੈ, ਬੱਚਿਆਂ ਨੂੰ ਜ਼ਿਆਦਾ, ਬਜ਼ੁਰਗਾਂ ਨੂੰ ਅਲੱਗ-ਅਲੱਗ, ਪਰ ਐਵਰੇਜ ਇੱਕ ਅਡਲਟ ਵਾਸਤੇ 7-8 ਘੰਟੇ ਦੀ ਨੀਂਦ ਬਹੁਤ ਜ਼ਰੂਰੀ ਹੁੰਦੀ ਔਰ ਉਹ ਵਧੀਆ ਨੀਂਦ। ਅਤੇ ਉਹਦੇ ਵਿੱਚ ਕਈ ਹੋਰ ਕੁਝ ਵੀ ਹੁੰਦਾ, ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ, ਲੇਕਿਨ ਅੱਜ ਆਪਾਂ ਸੌਣ ਤੋਂ ਪਹਿਲਾਂ ਜਦੋਂ ਅਸੀਂ ਕਿਤਾਬ ਪੜ੍ਹਦੇ ਹਾਂ, ਉਹਦੇ ਬੈਨੀਫਿਟ ਜਿਹੜੇ ਨੇ ਉਹਦੇ ਬਾਰੇ ਗੱਲ ਕਰਾਂਗੇ। ਹੁਣ ਇੱਕ ਤਾਂ ਸਾਡੀ ਇਹ ਨੀਂਦ ਨੂੰ ਸੁਧਾਰਦਾ, ਗੁਣਵੱਤਾ ਵਾਲੀ ਜਿਹੜੀ ਨੀਂਦ ਆ ਉਹ ਲੈ ਕੇ ਆਉਣ ਵਿੱਚ ਹੈਲਪ ਕਰਦਾ, ਕਿਉਂਕਿ ਸੌਣ ਤੋਂ ਪਹਿਲਾਂ ਕਿਤਾਬ ਪੜ੍ਹਨਾ ਸਾਡੀ ਸਮੁੱਚੀ ਨੀਂਦ ਦੀ ਜਿਹੜੀ ਗੁਣਵੱਤਾ ਉਹਦੇ ਵਿੱਚ ਸੁਧਾਰ ਕਰ ਸਕਦਾ। ਇਹ ਖੋਜਾਂ ਦੇ ਵਿੱਚ, ਅਧਿਐਨ ਜਿਹੜੇ ਉਹਨਾਂ ਦੇ ਵਿੱਚ ਪਾਇਆ ਗਿਆ ਕਿ 42% ਜਿਹੜੇ ਉਹ ਪਾਰਟੀਸਪੇਟਰ ਸਨ, ਭਾਗ ਲੈਣ ਵਾਲੇ ਲੋਕ, ਉਹਨਾਂ ਨੇ ਸੌਣ ਤੋਂ ਪਹਿਲਾਂ ਇੱਕ ਕਿਤਾਬ ਪੜ੍ਹਨ ਲਈ ਜੋ ਕਿਹਾ ਗਿਆ, ਜਿਨ੍ਹਾਂ ਨੂੰ ਨੀਂਦ ਦੀ ਸਮੱਸਿਆ ਸੀ, ਤਾਂ ਉਹਨਾਂ ਦੀ ਨੀਂਦ ਦੇ ਵਿੱਚ ਕਾਫੀ ਸੁਧਾਰ ਹੋਇਆ।
ਇਸ ਕਰਕੇ ਚੰਗੀ ਨੀਂਦ ਲਈ ਅਜਿਹੀਆਂ ਕਿਤਾਬਾਂ ਚੁਣੋ, ਅਗਰ ਤੁਸੀਂ ਪੜ੍ਹ ਸਕਦੇ ਹੋ ਤਾਂ, ਜਿਹੜੀਆਂ ਤੁਹਾਨੂੰ ਵਧੇਰੇ ਸੁਚੇਤ ਹੋਣ ਦੀ ਬਜਾਏ, ਯਾਨੀ ਕਿ ਰਾਤ ਨੂੰ ਐਕਟਿਵ ਹੋਣ ਦੀ ਬਜਾਏ ਰਿਲੈਕਸ ਕਰਦੀਆਂ ਨੇ ਤੁਹਾਨੂੰ। ਅਗਰ ਰਾਤ ਨੂੰ ਵੀ ਤੁਸੀਂ ਸੋਚਾਂ ਵਿਚਾਰਾਂ ਦੇ ਵਿੱਚ ਫਾਲਤੂ ਡੁੱਬੇ ਰਹੋਗੇ ਤਾਂ ਉਹਦੇ ਨਾਲ ਨੀਂਦ ਨਹੀਂ ਸਾਨੂੰ ਆਊਗੀ। ਇਸ ਕਰਕੇ ਆਰਾਮਦਾਇਕ ਮਹਿਸੂਸ ਕਰਨ ਦੇ ਵਿੱਚ ਹੈਲਪ ਕਰਦੀਆਂ ਨੇ। ਹੁਣ ਇਨਸੋਮਨੀਆ ਦੇ ਜੋਖਮ ਨੂੰ ਘਟਾਉਂਦਾ ਕਿਤਾਬ ਪੜ੍ਹਨਾ। ਇਨਸੋਮਨੀਆ ਕੀ ਹੈ? ਇੱਕ ਆਮ ਨੀਂਦ ਵਿਕਾਰ ਆ ਜਿਸ ਵਿੱਚ ਸਾਨੂੰ ਸੌਣ ਜਾਂ ਸੌਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਸਮੇਂ ਦੇ ਨਾਲ ਜਿਵੇਂ ਜਿਵੇਂ ਲੰਮਾ ਸਮਾਂ ਦਾ ਵਿਘਨ ਵਾਲੀ ਜਿਹੜੀ ਨੀਂਦ ਹੈ, ਅੱਗੇ ਬੜੀ ਕਾਫੀ ਲੰਮੇ ਸਮੇਂ ਤੱਕ ਅਗਰ ਤੁਹਾਨੂੰ ਗੁਣਵੱਤਾ ਵਾਲੀ ਵਧੀਆ ਨੀਂਦ ਨਹੀਂ ਆਉਂਦੀ ਤਾਂ ਤੁਹਾਨੂੰ ਦਿਲ ਦੀਆਂ ਬਿਮਾਰੀਆਂ, ਉਦਾਸੀ ਦੇ ਰੋਗ ਜਿਵੇਂ ਸ਼ੂਗਰ ਵਰਗੇ ਜਾਂ ਹੋਰ ਕਈ ਯਾਦਦਾਸ਼ਤ ਨਾਲ ਸੰਬੰਧਿਤ ਕਾਫੀ ਹੱਦ ਤੱਕ ਸਾਨੂੰ ਕਰੋਨਿਕ ਇਨਫਲੇਮੇਸ਼ਨਸ ਵਗੈਰਾ ਦੀਆਂ ਮੁਸ਼ਕਲਾਂ ਵੀ ਆ ਜਾਂਦੀਆਂ ਨੇ। ਹੁਣ ਖੋਜਾਂ ਦੱਸਦੀਆਂ ਕਿ ਸੌਣ ਤੋਂ ਪਹਿਲਾਂ ਪੜ੍ਹਨਾ ਇੱਕ ਇਨਸੋਮਨੀਆ ਦੇ ਜਿਹੜੇ ਜੋਖਮ ਆ ਉਹਨਾਂ ਨੂੰ ਘੱਟ ਕਰ ਸਕਦਾ। ਮਾਹਰਾਂ ਦਾ ਮੰਨਣਾ ਕਿ ਪੜ੍ਹਨਾ ਬੋਧਾਤਮਕ ਜਿਹੜੀ ਤੁਹਾਡੀ ਉਤੇਜਨਾ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਅਤੇ ਸੌਣ ਤੋਂ ਪਹਿਲਾਂ ਤੁਹਾਡੇ ਦਿਮਾਗ ਨੂੰ ਆਰਾਮ ਕਰਨ ਦਾ ਸੰਕੇਤ ਦਿੰਦਾ। ਇਹ ਨੀਂਦ ਦੀ ਜਿਹੜੀ ਮਿਆਦ ਆ ਉਹਨੂੰ ਵੀ ਵਧਾਉਂਦਾ। ਯਾਨੀ ਕਿ ਅਗਰ ਤੁਸੀਂ ਕਿਤਾਬ ਨਿਯਮਿਤ ਤੌਰ 'ਤੇ ਪੜ੍ਹਦੇ ਹੋ ਜਾਂ ਥੋੜ੍ਹੇ ਸਮੇਂ ਲਈ ਪੜ੍ਹਦੇ ਹੋ ਰੋਜ਼ਾਨਾ ਦੀ ਰੂਟੀਨ ਦੇ ਵਿੱਚ, ਤਾਂ ਤੁਹਾਡਾ ਸੌਣ ਦਾ ਜਿਹੜਾ ਸਮਾਂ ਉਹ ਬਿਹਤਰ ਹੋ ਸਕਦਾ। ਅਤੇ ਘੱਟ ਜਾਗਣ ਦੇ ਨਾਲ, ਜਦੋਂ ਕਿ ਲੰਮੇ ਸਮੇਂ ਲਈ ਪੜ੍ਹਨਾ ਨੀਂਦ 'ਤੇ ਨਕਾਰਾਤਮਕ ਪ੍ਰਭਾਵ ਵੀ ਪਾ ਸਕਦਾ ਜੇ ਸਾਰੀ ਰਾਤ ਤੁਸੀਂ ਪੜ੍ਹਦੇ ਰਹੋਗੇ। ਉਹ ਵੀ ਆਪਾਂ ਗੱਲ ਕਰਦੇ ਹਾਂ ਕਿ ਕਿੰਨਾ ਕੁ ਸਮਾਂ ਸਾਨੂੰ ਪੜ੍ਹਨਾ ਚਾਹੀਦਾ ਵਧੀਆ ਨੀਂਦ ਲੈਣ ਵਾਸਤੇ। ਕਈ ਵਾਰੀ ਅਸੀਂ ਸਾਰੀ ਰਾਤ ਹੀ ਪੜ੍ਹਦੇ ਰਹਾਂਗੇ ਤਾਂ ਉਹਦੇ ਨਾਲ ਵੀ ਸਾਡੀ ਜਿਹੜੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆ ਜਾਂਦੀਆਂ। ਹੁਣ ਤਣਾਅ ਤੋਂ ਰਾਹਤ, ਯਾਨੀ ਕਿ ਸਟਰੈਸ ਤੋਂ ਰਿਲੀਫ ਕਿਵੇਂ ਦਿੰਦਾ ਸਾਨੂੰ ਇਹ? ਮਨੋਰੰਜਨ ਲਈ ਪੜ੍ਹਨਾ ਇਹ ਘੱਟ ਤਣਾਅ ਨੂੰ ਵੀ ਘੱਟ ਕਰ ਸਕਦਾ, ਸਾਡੀ ਸਟਰੈਸ ਤੋਂ ਵੀ ਰਿਲੀਫ ਸਾਨੂੰ ਦੇ ਸਕਦਾ, ਕਿਉਂਕਿ ਇਹਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਜਿਵੇਂ ਵਿਦਿਆਰਥੀਆਂ ਨੇ ਮਨੋਰੰਜਨ ਲਈ ਜਿਹੜੀ ਪੜ੍ਹਨ ਦੀ ਆਦਤ ਸ਼ੁਰੂ ਕੀਤੀ ਸੀ ਅਤੇ ਉਹਨਾਂ ਨੂੰ ਵੀ ਜਿਹੜੀ ਵਧੀਆ ਜਾਂ ਜਿਹੜੀ ਕਿਸੇ ਮਨੋਵਿਗਿਆਨਕ ਤਣਾਅ ਸੀ ਉਹਨਾਂ ਨੂੰ ਉਹਦੇ ਤੋਂ ਕਾਫੀ ਰਿਲੀਫ ਮਿਲੀ। ਇਹ ਜੋ ਮਾਹਰ ਲੋਕਾਂ ਨੇ ਖੋਜਾਂ ਕੀਤੀਆਂ। ਹੁਣ ਤੁਹਾਡੀ ਜਿਹੜੀ ਬੋਧਾਤਮਕ ਗਿਰਾਵਟ ਆ, ਕੋਗਨੀਸ਼ਨ ਡਿਕਲਾਈਨਸ ਆ, ਉਹਦੇ ਜੋਖਮ ਨੂੰ ਕਿਵੇਂ ਘੱਟ ਕਰਦਾ ਹੈ? ਸੌਣ ਤੋਂ ਪਹਿਲਾਂ ਜਾਂ ਦਿਨ ਦੇ ਕਿਸੇ ਵੀ ਸਮੇਂ ਜਿਹੜੀ ਬੋਧਾਤਮਕ ਗਿਰਾਵਟ ਦੇ ਜੋਖਮ ਨੂੰ ਵੀ ਘੱਟ ਕਰ ਸਕਦਾ, ਕਿਉਂਕਿ ਪੜ੍ਹਨਾ ਇੱਕ ਦਿਮਾਗੀ ਕਸਰਤ ਹੈ, ਐਕਸਰਸਾਈਜ਼ ਹੈ ਇੱਕ, ਜੋ ਸਾਡੇ ਬੋਧਾਤਮਕ ਜਿਹੜੇ ਕੰਮ ਆ ਜਿਵੇਂ ਸੋਚਣਾ, ਸਿੱਖਣਾ ਜਾਂ ਯਾਦਦਾਸ਼ਤ ਲਈ ਜਿਹੜੀਆਂ ਲੋੜੀਂਦੀਆਂ ਮਾਨਸਿਕ ਪ੍ਰਕਿਰਿਆਵਾਂ ਆ, ਉਹਨਾਂ ਨੂੰ ਬਿਹਤਰ ਬਣਾ ਦਿੰਦਾ। ਇਹ ਤੁਹਾਡੀ ਰਚਨਾਤਮਕਤਾ ਨੂੰ ਵੀ ਵਧਾ ਸਕਦਾ ਜਾਂ ਆਲੋਚਨਾਤਮਕ ਜਿਹੜੀ ਸੋਚ ਦੇ ਹੁਨਰਾਂ ਨੂੰ ਵੀ ਵਧਾ ਸਕਦਾ। ਯਾਨੀ ਕਿ ਤੁਸੀਂ ਕਿਸੇ ਦੀ ਆਲੋਚਨਾ ਵੀ ਕਰੋਗੇ ਤਾਂ ਨਿੱਘਰ ਸ਼ਬਦਾਂ ਦੇ ਵਿੱਚ ਕਰੋਗੇ, ਤੁਹਾਡੇ 'ਤੇ ਕੋਈ ਬਹੁਤਾ ਜ਼ਿਆਦਾ ਨੈਗੇਟਿਵ ਉਹਦਾ ਪ੍ਰਭਾਵ ਨਹੀਂ ਪੈਂਦਾ। ਅਤੇ ਜਾਣਕਾਰੀ ਦਾ ਇੱਕ ਤਰਕਪੂਰਨ ਅਤੇ ਨਿਰਪੱਖ ਵਿਸ਼ਲੇਸ਼ਣ ਕਰਨ ਦੀ ਵਰਤੋਂ ਦੇ ਜਿਹੜੇ ਲੋੜੀਂਦੇ ਹੁਨਰ ਹੁੰਦੇ ਆ, ਉਹਨਾਂ ਦੇ ਵਿੱਚ ਵੀ ਹੈਲਪ ਕਰਦਾ। ਇਸ ਕਰਕੇ ਕਿਤਾਬ ਪੜ੍ਹਨੀ ਚੰਗੀ ਨੀਂਦ ਵਾਸਤੇ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਹਫ਼ਤੇ ਦੇ ਵਿੱਚ ਜ਼ਿਆਦਾਤਰ ਦਿਨ ਪੜ੍ਹਨਾ ਤੁਹਾਨੂੰ ਲੰਮੇ ਸਮੇਂ ਲਈ ਜੀਣ ਦੇ ਵਿੱਚ ਹੈਲਪ ਵੀ ਕਰ ਸਕਦਾ। ਆਮ ਰੂਟੀਨ ਦੇ ਵਿੱਚ ਤੁਸੀਂ ਦਿਨੇ ਵੀ ਅਗਰ ਪੜ੍ਹਦੇ ਹੋ। ਹੁਣ ਸਹੀ ਕਿਤਾਬ ਸਾਨੂੰ ਕਿਸ ਤਰ੍ਹਾਂ ਦੀ ਚੁਣਨੀ ਚਾਹੀਦੀ ਹੈ? ਸੌਣ ਤੋਂ ਪਹਿਲਾਂ ਪੜ੍ਹਨ ਦੇ ਲਾਭ ਲੈਣ ਲਈ ਤਿਆਰ ਹੋਣ ਵਾਸਤੇ ਇੱਕ ਸਹੀ ਕਿਤਾਬ ਦੀ ਚੋਣ ਕਰਨੀ ਚਾਹੀਦੀ ਹੈ, ਸ਼ੁਰੂਆਤ ਕਰਨੀ ਚਾਹੀਦੀ। ਸ਼ਾਮ ਨੂੰ ਕਿਸੇ ਡਿਵਾਈਸ 'ਤੇ ਪੜ੍ਹਨ ਦੇ ਨਾਲੋਂ ਵਧੀਆ ਕਿ ਤੁਸੀਂ ਕਿਤਾਬ ਲੈ ਕੇ ਪੜ੍ਹੋ। ਹੁਣ ਅਸੀਂ ਕੀ ਕਰਦੇ, ਕਈ ਵਾਰੀ ਫੋਨ ਦੇ ਉੱਪਰ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ ਜਾਂ ਕੰਪਿਊਟਰ ਦੇ ਉੱਪਰ ਜੋ ਲੋਡਿੰਗ ਕਰਕੇ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ। ਉਹ ਲਾਈਟਸ ਨੇ ਜਿਹੜੀਆਂ, ਉਹ ਤੁਹਾਡੀ ਨੀਂਦ ਦੀ ਗੁਣਵੱਤਾ ਨੂੰ ਖਰਾਬ ਕਰਦੀਆਂ। ਯਾਨੀ ਕਿ ਤੁਹਾਨੂੰ ਕਿਤਾਬ ਹੀ ਲੈ ਕੇ ਪੜ੍ਹਨੀ ਚਾਹੀਦੀ ਹੈ, ਨਾ ਕਿ ਕਿਸੇ ਕੰਪਿਊਟਰ ਦੀ ਜਾਂ ਕਿਸੇ ਡਿਵਾਈਸ ਦੇ ਉੱਪਰ, ਜੋ ਅੱਜ ਕੱਲ੍ਹ ਦਾ ਰੁਝਾਨ ਚੱਲ ਰਿਹਾ। ਕਿਉਂਕਿ ਜਿਹੜੀ ਨੀਲੀ ਰੋਸ਼ਨੀ ਹੁੰਦੀ ਆ, ਉਹਦੇ ਵਿੱਚੋਂ ਤੁਹਾਡੀ ਨੀਂਦ ਜਿਹੜੀ ਖਰਾਬ ਹੁੰਦੀ ਹੈ। ਜੋ ਵੀ ਡਿਵਾਈਸ ਦੀ ਰੋਸ਼ਨੀ, ਜਿਵੇਂ ਮੰਨ ਲਓ ਫੋਨ ਦੀ ਰੋਸ਼ਨੀ ਪੈ ਰਹੀ ਹੈ, ਤੁਹਾਡੇ ਕੰਪਿਊਟਰ ਦੀ ਰੋਸ਼ਨੀ ਪੈ ਰਹੀ ਹੈ, LED ਦੀ ਰੋਸ਼ਨੀ ਪੈ ਰਹੀ, ਉਹ ਤੁਹਾਡੀ ਸ਼ਾਮ ਦੀ ਜਿਹੜੀ ਤੁਸੀਂ ਜ਼ਿਆਦਾ ਯੂਜ਼ ਕਰਦੇ ਹੋ, ਸੌਣ ਤੱਕ ਲੇਟ ਤੱਕ ਕਰੀ ਜਾਂਦੇ ਹੋ, ਤਾਂ ਉਹ ਤੁਹਾਡਾ ਨੀਂਦ ਦੇ ਉੱਪਰ ਉਲਟਾ ਅਸਰ ਪਾਉਂਦੀ, ਬੁਰਾ ਅਸਰ ਪਾਉਂਦੀ। ਇਸ ਕਰਕੇ ਹਮੇਸ਼ਾ ਕਿਤਾਬ ਜਿਹੜੀ ਉਹ ਫਿਜ਼ੀਕਲੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਲੈ ਕੇ ਹੀ ਪੜ੍ਹਨੀ ਚਾਹੀਦੀ ਹੈ। ਉਹਦੇ ਵਿੱਚ ਕੋਈ ਕਹਾਣੀ ਸੁਣਨਾ ਵੀ ਜਾਂ ਕਹਾਣੀ ਪੜ੍ਹਨਾ ਵੀ ਅਗਰ ਤੁਹਾਨੂੰ ਆਰਾਮਦਾਇਕ ਲੱਗ ਸਕਦਾ, ਜਾਂ ਕੋਈ ਪਰਸਨ ਨਹੀਂ ਅਗਰ ਪੜ੍ਹ ਸਕਦਾ, ਜਾਂ ਕੋਈ ਜਿਵੇਂ ਬੱਚੇ ਨੂੰ ਕੋਈ ਕਹਾਣੀ ਤੁਸੀਂ ਸੁਣਾਓਗੇ ਤਾਂ ਕਹਾਣੀ ਦੇ ਨਾਲ ਵੀ ਬੱਚੇ ਬਹੁਤ ਵਧੀਆ ਨੀਂਦ ਲੈ ਲੈਂਦੇ ਨੇ, ਅਗਰ ਕਿਸੇ ਬੱਚੇ ਨੂੰ ਪ੍ਰੋਬਲਮ ਹੈ। ਕਿਉਂਕਿ ਕਹਾਣੀ ਪੜ੍ਹਨੀ, ਚਾਹੇ ਉਹ ਕੋਈ ਇਤਿਹਾਸ ਦੀ ਹੈ, ਚਾਹੇ ਕੋਈ ਮਿਥਿਹਾਸ ਦੀ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਇੰਟਰਸਟਿੰਗ ਸਟੋਰੀ ਹੈ, ਜਿਵੇਂ ਸਾਡੀਆਂ ਨਾਨੀਆਂ, ਦਾਦੀਆਂ, ਬਜ਼ੁਰਗ ਪੁਰਾਣੇ ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਅਤੇ ਕਹਾਣੀਆਂ ਸੁਣਦੇ ਸੁਣਦੇ ਹੀ ਅਸੀਂ ਕਈ ਵਾਰੀ ਸੌਂ ਜਾਂਦੇ ਸੀ। ਅੱਜ ਵੀ ਤੁਸੀਂ ਬੱਚੇ ਨੂੰ ਲੋਰੀ, ਲੋਰੀ ਵੀ ਇੱਕ ਇੱਕ ਥੈਰੇਪੀ ਦਾ ਕੰਮ ਕਰਦੀ ਹੈ। ਜਿਵੇਂ ਬੱਚਿਆਂ ਨੂੰ ਲੋਰੀਆਂ ਦਿੱਤੀਆਂ ਜਾਂਦੀਆਂ ਨੇ, ਥੋੜ੍ਹਾ ਜਿਹਾ ਬੱਚਾ ਵੱਡਾ ਹੋ ਜਾਂਦਾ, ਉਹਨੂੰ ਕਹਾਣੀ ਸੁਣਾਈ ਜਾਂਦੀ ਹੈ, ਉਹ ਵੀ ਇੱਕ ਥੈਰੇਪੀ ਦਾ ਕੰਮ ਕਰਦੇ ਨੇ ਰਿਲੈਕਸੇਸ਼ਨ ਵਾਸਤੇ, ਤਣਾਅ ਤੋਂ ਰਾਹਤ ਪਾਉਣ ਵਾਸਤੇ ਅਤੇ ਤੁਹਾਨੂੰ ਵਧੀਆ ਨੀਂਦ ਲੈ ਕੇ ਆਉਣ ਵਾਸਤੇ, ਕਿਉਂਕਿ ਨੀਂਦ ਦਾ ਲੈਣਾ ਬਹੁਤ ਹੀ ਜ਼ਰੂਰੀ ਹੁੰਦਾ। ਅਗਰ ਤੁਹਾਨੂੰ ਨੀਂਦ ਦੀ ਕਮੀ ਹੈ ਤਾਂ ਕਈ ਤਰ੍ਹਾਂ ਦੀਆਂ ਤੁਸੀਂ ਬਿਮਾਰੀਆਂ ਜਿਹੜੀਆਂ ਉਹ ਸਹੇੜ ਲੈਂਦੇ ਹੋ। ਹੁਣ ਖੋਜਾਂ ਦੱਸਦੀਆਂ ਕਿ ਫੋਨ ਜਾਂ ਟੇਬਲੇਟ ਵਰਗੇ ਜਿਹੜੇ ਰੋਸ਼ਨੀ ਪੈਦਾ ਕਰਨ ਵਾਲੇ ਇਲੈਕਟ੍ਰੋਨਿਕ ਜਿਹੜੇ ਯੰਤਰ ਆ, ਉਹਨਾਂ ਨੂੰ ਵੇਖਣਾ ਤੁਹਾਡੇ ਦਿਮਾਗ ਨੂੰ ਉਤੇਜਿਤ ਕਰਦਾ ਅਤੇ ਨੀਂਦ ਤੁਹਾਡੀ 'ਚ ਵਿਘਨ ਪੈ ਜਾਂਦਾ। ਯਾਨੀ ਕਿ ਤੁਸੀਂ ਕਿਸੇ ਇਲੈਕਟ੍ਰੋਨਿਕ ਯੰਤਰ ਜਿਵੇਂ ਫੋਨ ਆ, ਟੇਬਲੇਟਸ ਆ, ਕੰਪਿਊਟਰ ਆ, ਇਹਨਾਂ ਨਾਲ ਨਹੀਂ ਕਿਤਾਬ ਪੜ੍ਹਨੀ। ਤੁਸੀਂ ਵੈਸੇ ਕਿਤਾਬ ਲੈ ਕੇ ਪੜ੍ਹਨੀ ਹੈ, ਜਿਵੇਂ ਆਮ ਅੱਜ ਤੋਂ 30 ਸਾਲ, 40 ਸਾਲ, 20 ਸਾਲ ਪਹਿਲਾਂ ਆਮ ਲੋਕ ਪੜ੍ਹਦੇ ਸੀ। ਹੁਣ ਆਪਣੇ ਫੋਨ 'ਤੇ, ਟੈਬਲੇਟ 'ਤੇ ਕਿਤਾਬ ਪੜ੍ਹਨ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕਾਫੀ ਜਿਹੜੀਆਂ ਮੁਸ਼ਕਿਲਾਂ ਉਲਟਾ ਆ ਜਾਂਦੀਆਂ, ਉਹਦਾ ਪੜ੍ਹਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਰੋਸ਼ਨੀ ਪੈਦਾ ਕਰਨ ਵਾਲੇ ਜਿਹੜੇ ਯੰਤਰ ਹੁੰਦੇ ਆ, ਉਹ ਸਾਡੇ ਸਰੀਰ ਦੇ ਅੰਦਰ ਜੋ ਮੈਲਾਟੋਨਿਨ ਦੇ ਪੱਧਰਾਂ ਨੂੰ ਜਾਂ ਸਾਡੀ ਜਿਹੜੀ ਸਰਕੇਡੀਅਨ ਤਾਲ ਆ ਜਾਂ ਜਿਹੜੀ ਸਾਡੇ ਬਾਇਓਲੋਜੀਕਲੀ ਆਵਾਜ਼ ਆ, ਕੁਦਰਤੀ ਇੱਕ ਘੜੀ ਸਾਡੇ ਅੰਦਰ ਜਿਹੜੀ ਨੀਂਦ ਲੈ ਕੇ ਆਉਣ ਦੇ ਵਿੱਚ ਹੈਲਪ ਕਰਦੀ ਹੈ, ਜਿਹੜੀ ਦਿਨ ਰਾਤ ਦਾ ਸੰਕੇਤ ਦੇ ਕੇ ਸਾਡੇ ਸਰੀਰ ਨੂੰ ਜਾਗਣ ਦੇ ਵਿੱਚ ਅਤੇ ਸੌਣ ਦੇ ਵਿੱਚ ਇੱਕ ਮੈਸੇਜ ਦਿੰਦੀ ਹੈ, ਉਹਦੇ ਲਈ ਬਹੁਤ ਜ਼ਰੂਰੀ ਹੈ ਕਿ ਉਹ ਅਸੀਂ ਇੱਕ ਉਹਨਾਂ ਰੋਸ਼ਨੀਆਂ ਦੇ ਵਿੱਚ ਜਿਹੜੀ ਪੜ੍ਹਨਾ ਡਾਇਰੈਕਟ ਖੋਲ੍ਹ ਕੇ ਉਹਦੇ ਤੋਂ ਬਚੀਏ, ਕਿਉਂਕਿ ਸੌਣ ਤੋਂ ਪਹਿਲਾਂ ਸਕਰੀਨ ਵੱਲ ਦੇਖਣ ਵਾਲੇ ਲੋਕਾਂ ਦੀ ਨੀਂਦ ਦੇ ਵਿੱਚ ਵਿਘਨ ਜ਼ਿਆਦਾ ਪੈਂਦੇ ਹਨ ਅਤੇ ਦਿਨ ਵੇਲੇ ਦੀ ਜਿਹੜੀ ਉਹ ਥਕਾਵਟ ਫਿਰ ਉਹਨਾਂ ਲੋਕਾਂ ਨੂੰ ਜ਼ਿਆਦਾ ਹੁੰਦੀ ਹੈ। ਹੁਣ ਸੌਣ ਤੋਂ ਪਹਿਲਾਂ ਕਿਤਾਬ ਪੜ੍ਹਨਾ ਸਿਰਫ ਅਡਲਟ ਲਈ ਬਹੁਤ ਜ਼ਿਆਦਾ ਹੀ ਲਾਭਦਾਇਕ ਨਹੀਂ, ਇੱਕ ਬੱਚਿਆਂ ਲਈ ਵੀ ਵਧੀਆ ਹੁੰਦਾ, ਜਿਹੜੇ ਜਿਹੜੇ ਵੀ ਇਹ ਰੀਡ ਕਰ ਸਕਦੇ ਨੇ, ਕਿਉਂਕਿ ਇਹ ਵਧੀਆ ਨੀਂਦ ਆਉਂਦੀ ਹੈ। ਹੁਣ ਇਹ ਰੂਟੀਨ ਅਸੀਂ ਜਦੋਂ ਸ਼ੁਰੂ ਕਰਨੀ ਹੈ ਆਪਣੀ, ਤਾਂ ਇੱਕ ਸ਼ਾਮ ਦੀ ਰੂਟੀਨ ਇੱਕ ਨਵੀਂ ਆਦਤ ਪਾਉਣਾ ਚਾਹੁੰਦੇ ਹੋ ਤਾਂ ਯੋਜਨਾ ਬਣਾਉਣਾ, ਪਲੈਨਿੰਗਸ ਕਰਨੀ, ਤਾਂ ਸੌਣ ਵੇਲੇ ਕਿਤਾਬ ਪੜ੍ਹਨ ਦੀ ਵੀ ਇੱਕ ਨਵੀਂ ਜਿਹੜੀ ਤੁਸੀਂ ਕੋਸ਼ਿਸ਼ ਕਰੋ ਕਿ ਆਦਤ ਪਾਈ ਜਾਵੇ। ਤਾਂ ਹਰ ਇੱਕ ਬੰਦੇ ਨੂੰ ਅੱਜ ਕੁਝ ਨਾ ਕੁਝ ਪੜ੍ਹਨਾ ਆਉਂਦਾ ਆਪਣੀ ਆਪਣੀ ਭਾਸ਼ਾ ਦੇ ਵਿੱਚ, ਜੋ ਵੀ ਤੁਹਾਨੂੰ ਇੰਟਰਸਟ ਦਿੰਦੀਆਂ ਨੇ, ਪਰ ਉਹਦੇ ਵਿੱਚ ਜ਼ਿਆਦਾ ਕੋਈ ਡਰਾਉਣੀਆਂ ਕਹਾਣੀਆਂ ਜਾਂ ਕੋਈ ਇਸ ਤਰ੍ਹਾਂ ਦੀਆਂ ਕਿਤਾਬਾਂ ਨਹੀਂ ਚਾਹੀਦੀਆਂ ਕਿ ਜਿਹੜੀਆਂ ਤੁਹਾਡੀ ਨੀਂਦ ਨੂੰ ਖਰਾਬ ਕਰਨ। ਡਰਾਉਣੀਆਂ ਜਾਂ ਕਈ ਵਾਰੀ ਅਸੀਂ ਭੂਤਾਂ ਪ੍ਰੇਤਾਂ ਵਾਲੀਆਂ ਜ਼ਿਆਦੀਆਂ ਪੜ੍ਹੀ ਜਾਂਦੇ ਹਾਂ ਜਾਂ ਉੱਦਾਂ ਦੀਆਂ ਕੋਈ ਅੰਧ ਵਿਸ਼ਵਾਸਾਂ ਵਾਲੀਆਂ ਜ਼ਿਆਦੀਆਂ ਜਿਹੜੀਆਂ ਉਹ ਕਈ ਵਾਰੀ ਹੁੰਦੀ। ਕੁਝ ਵਧੀਆ ਲਿਟਰੇਚਰ ਜਿਹੜਾ ਵਾ, ਵਧੀਆ ਹਿਸਟਰੀ ਹੈ ਜਾਂ ਵਧੀਆ ਕੁਝ ਐਪਿਕਸ ਨੇ, ਉਹਨਾਂ ਨੂੰ ਤੁਸੀਂ ਪੜ੍ਹੋਗੇ ਜਿਹੜੀ ਪੋਜ਼ੀਟਿਵ ਤੁਹਾਡੀ ਸੋਚ ਨੂੰ ਬਣਾਉਣ, ਤਾਂ ਉਹ ਤੁਹਾਨੂੰ ਹੋਰ ਵੀ ਜ਼ਿਆਦਾ ਬੈਨੀਫਿਟ। ਇੱਕੋ ਸਮੇਂ ਕੀ ਹੁੰਦਾ ਕਿ ਰੋਸ਼ਨੀ ਥੋੜ੍ਹੀ ਮੱਧਮ ਹੋਣੀ ਚਾਹੀਦੀ ਹੈ। ਸੌਣ ਤੋਂ ਪਹਿਲਾਂ ਜਿੰਨੀਆਂ ਵੀ ਤੇਜ਼ ਰੋਸ਼ਨੀਆਂ ਨੇ ਉਹਨਾਂ ਤੋਂ ਬਚਣਾ ਚਾਹੀਦਾ। ਆਰਾਮਦਾਇਕ ਬਣਨਾ ਚਾਹੀਦਾ ਆਪਣੇ ਘਰ ਦਾ ਇੱਕ ਆਰਾਮਦਾਇਕ ਖੇਤਰ, ਜਿੱਥੇ ਤੁਸੀਂ ਆਪਣੇ ਬਿਸਤਰੇ ਜਾਂ ਸੋਫੇ ਜਾਂ ਕਿਤੇ ਆਰਾਮ ਵਾਲੀ ਕੁਰਸੀ 'ਤੇ ਬੈਠ ਕੇ ਪੜ੍ਹਨਾ ਸ਼ੁਰੂ ਕਰੋ। ਜਿੰਨਾ ਵੀ ਮਤਲਬ ਇਹਨੂੰ ਛੋਟਾ ਰੱਖੋ, ਜ਼ਿਆਦਾ ਇਹ ਨਹੀਂ ਕਿ ਸਾਰੀ ਰਾਤ ਪੜ੍ਹੀ ਜਾਣਾ। ਲੰਮੇ ਸਮੇਂ ਤੱਕ ਪੜ੍ਹਨਾ ਵੀ ਤੁਹਾਡੀ ਨੀਂਦ ਨੂੰ ਜਿਹੜੀ ਉਹ ਖਰਾਬ ਕਰ ਸਕਦਾ ਜਾਂ ਵਿਘਨ ਪਾ ਸਕਦਾ ਕਿ ਨੀਂਦ ਆਉਣ ਦੇ ਵਿੱਚ ਫਿਰ ਮੁਸ਼ਕਿਲ ਨੂੰ ਰੋਕਣ ਵਾਸਤੇ ਪੜ੍ਹਨ ਦੇ ਸਮੇਂ ਦੀ ਮਾਤਰਾ ਨੂੰ ਵੀ ਸਹੀ ਰੱਖਣਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਕਿਤਾਬਾਂ ਚੁਣੋ ਜੋ ਤੁਹਾਨੂੰ ਆਰਾਮਦਾਇਕ ਹੋਣ ਅਤੇ ਉਹਨਾਂ ਦੇ ਵਿੱਚ ਜਿਹੜੇ ਗੁੰਝਲਦਾਰ ਜਾਂ ਕੋਈ ਰੋਮਾਂਚਕ ਦ੍ਰਿਸ਼ ਐਵੇਂ ਦੇ ਨਾ ਹੋਣ। ਅਗਰ ਉਹ ਜ਼ਿਆਦਾ ਗੁੰਝਲਦਾਰ, ਜ਼ਿਆਦਾ ਐਵੇਂ ਫਾਲਤੂ ਦੀਆਂ ਜਿਹੜੀਆਂ ਕੋਈ ਮਤਲਬ ਹੋਣਗੇ ਜਿਹੜੇ ਤੁਹਾਨੂੰ ਰੋਮਾਂਚਕ ਐਵੇਂ ਦੇ ਕੋਈ ਸਟੀਮੂਲੇਟ ਕਰਨ ਵਾਲੀਆਂ, ਉਹ ਨਹੀਂ ਤੁਹਾਨੂੰ ਰਿਲੈਕਸ ਦੇਣਗੇ, ਉਹ ਉਲਟਾ ਤੁਹਾਡੀ ਕਰਨਗੇ। ਇਸ ਕਰਕੇ ਅੱਛੀ ਕਿਤਾਬ ਜਿਹੜੀ ਤੁਹਾਨੂੰ ਆਰਾਮ ਮਹਿਸੂਸ ਕਰਾਉਂਦੀ ਹੈ, ਇਹ ਬਹੁਤ ਹੀ ਜ਼ਰੂਰੀ ਹੁੰਦੀ ਹੈ ਪੜ੍ਹਨੀ। ਸੋ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ, ਇਹ ਮੇਰੀ ਗੁਜ਼ਾਰਿਸ਼ ਹੈ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।